ਤੱਕਦਾ, ਕਦੇ ਪਿਸ਼ਾਕ ਵੱਲ ਤੱਕਦਾ। ਜੇ ਸਤਿਗੁਰੂ ਤਰੁੱਠ ਪੈਣ, ਮੈਨੂੰ ਇਹ ਘੋੜਾ ਤੇ ਪੋਸ਼ਾਕ ਬਖਸ਼ ਦੇਣ। ਤੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਦੀ ਭੇਟਾ ਪ੍ਰਵਾਨ ਕੀਤੀ। ਤੇ ਜਦ ਸ਼ਮੀਰ ਉੱਠ ਕੇ ਆਗਿਆ ਲੈ ਸਤਿਗੁਰਾਂ ਤੋਂ ਘਰ ਨੂੰ ਤੁਰਨ ਲੱਗਾ ਤੇ ਰਹਿਮਤਾਂ ਦੇ ਦਾਤੇ ਨੇ ਆਵਾਜ਼ ਮਾਰੀ, ਸ਼ਮੀਰ ਜੀ ਮਹਾਰਾਜ, ਇਉਂ ਕਰ, ਆ ਪੋਸ਼ਾਕ ਤੇ ਆ ਘੋੜਾ ਲੈ ਜਾ। ਸਵੇਰ ਤੋਂ ਸ਼ਾਮ ਤੱਕ ਸ਼ਮੀਰ ਜਿੰਨੇ ਇਲਾਕੇ ਦੇ ਵਿੱਚ ਘੋੜਾ ਫੇਰ ਲਿਆਵੇਂਗਾ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਰਹਿਮਤ ਨਾਲ ਤੇਰਾ ਰਾਜ ਭਾਗ ਕਾਇਮ ਕਰ ਦਾਂਗੇ। ਬੜਾ ਖੁਸ਼ ਹੋਇਆ, ਮਹਾਰਾਜ ਧੰਨ ਭਾਗ, ਕੋਟ ਕੋਟ ਸ਼ੁਕਰ ਤੁਹਾਡਾ। ਪੋਸ਼ਾਕ ਸੀਸ ਤੇ ਰੱਖੀ, ਘੋੜੇ ਨੂੰ ਲੰਗਾਮਾਂ ਤੋਂ ਪਕੜਿਆ ਤੇ ਅੱਗੇ ਅੱਗੇ ਤੁਰਿਆ ਜਾਂਦਾ, ਘੋੜਾ ਪਿੱਛੇ ਪਿੱਛੇ। ਇੰਨਾ ਚਾਅ ਗੁਰਮੁਖ, ਚਿਹਰੇ ਤੋਂ ਡਲਕਾਂ ਮਾਰਦਾ, ਇੰਨੀ ਖੁਸ਼ੀ। ਘਰ ਦਾ ਬੂਹਾ ਵੜਨ ਲੱਗਿਆ ਤੇ ਗੁਰਮੁਖੋ ਇਹਦਾ ਜੈਤੋ ਵਾਲਾ ਮਾਮਾ ਸਾਹਮਣੇ ਆ ਗਿਆ। ਇਤਿਹਾਸ ਦੇ ਵਿੱਚ ਨਾਮ ਨਹੀਂ ਜੈਤੋ ਵਾਲਾ ਮਾਮਾ ਲਿਖਿਆ ਹੋਇਆ। ਤੇ ਸ਼ਮੀਰ ਦੇ ਚਿਹਰੇ ਵੱਲ ਤੱਕ ਕੇ ਕਹਿੰਦਾ, ਓਏ ਸ਼ਮੀਰ, ਕਿਹੜਾ ਖਜ਼ਾਨਾ ਮਿਲ ਗਿਆ ਓਏ, ਇੰਨਾ ਖੁਸ਼ ਦਿਸੀ ਜਾਂਦਾ, ਕਾਹਦੀ ਖੁਸ਼ੀ ਹੈ ਤੈਨੂੰ? ਮਾਮਾ, ਮੇਰੇ ਸਤਿਗੁਰਾਂ ਨੇ ਮੈਨੂੰ ਬਖਸ਼ਿਸ਼ ਕੀਤੀ ਕੀ ਆ ਘੋੜਾ ਤੇ ਸੀਸ ਤੇ ਹੱਥ ਲਾ ਕਹਿੰਦਾ, ਆ ਪੋਸ਼ਾਕ ਮੇਰੇ ਸਤਿਗੁਰਾਂ ਨੇ ਮੈਨੂੰ ਬਖਸ਼ੀ ਆ। ਲੈ ਉਹ ਇਹ ਚ ਕਿਹੜੀ ਵੱਡੀ ਗੱਲ ਆ? ਨਹੀਂ ਮਾਮਾ, ਅੱਗੇ ਤੇ ਸੁਣ। ਹਾਂ ਸ਼ਮੀਰ, ਅੱਗੇ। ਮਾਮਾ, ਸਤਿਗੁਰਾਂ ਨੇ ਬਚਨ ਕੀਤਾ, ਸ਼ਮੀਰ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਜਿੱਥੇ ਤੱਕ ਘੋੜਾ ਦੌੜਾ ਲਿਆਏਗਾ ਇਲਾਕੇ ਅੰਦਰ, ਤੇਰਾ ਰਾਜ ਭਾਗ ਕਾਇਮ ਕਰ ਦਾਂਗੇ। ਤੇ ਜੈਤੋ ਵਾਲਾ ਮਾਮਾ ਖੜਖੜ ਕਰਕੇ ਹੱਸਿਆ। ਮਾਮਾ, ਇਹ ਹੱਸਣ ਵਾਲੀ ਕਿਹੜੀ ਗੱਲ ਆ? ਅੱਖਾਂ ਚ ਅੱਖਾਂ ਪਾ ਕੇ ਕਹਿੰਦਾ, ਓਏ ਸ਼ਮੀਰ, ਕਮਲਾ ਹੀ ਆ, ਮੈਂ ਤੇਰੇ ਕਮਲ ਪੁਣੇ ਤੇ ਹੱਸਿਆ। ਮਾਮਾ ਕਿਉਂ? ਓਏ ਕਮਲਿਆ, ਜੇ ਤੈਨੂੰ ਰਾਜ ਭਾਗ ਦੇਣ ਵਾਲਾ ਹੁੰਦਾ ਤੇ ਆਪ ਦਾ ਆਨੰਦਪੁਰ ਕਿਉਂ ਉਜਾੜ ਲੈਂਦਾ? ਰੜਾਵੈ ਵਿਲਲਾਵੈ ਨਿੰਦਕ। ਸਤਿਗੁਰਾਂ ਦੇ ਵਿੱਚ ਇਹ ਔਗਣ ਤੇ ਹੈ ਨਹੀਂ ਗੁਰਮੁਖੋ।